ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਮੱਲਚਿੰਗ ਵਿਧੀ ਦੇ ਨਾਲ ਕਣਕ ਦੀ ਬਿਜਾਈ ਕਿਸ ਤਰ੍ਹਾਂ ਕੀਤੀ ਜਾਂਦੀ ਆ ਉਹਦੇ ਬਾਰੇ 'ਚ ਗੱਲ ਕਰਾਂਗੇ, ਕਿਉਂਕਿ ਹੁਣ ਤੱਕ ਮੈਂ ਦਸ ਏਕੜ ਦੇ ਵਿੱਚ ਬਿਜਾਈ ਕਰ ਚੁੱਕਾ ਤੇ ਤਿੰਨ ਸਾਢੇ ਤਿੰਨ ਏਕੜ ਅਜੇ ਹੋਰ ਕਰੂੰਗਾ। ਤੇ ਪਿਛਲੇ ਸਾਲ ਮੈਂ ਢਾਈ ਏਕੜ ਦੇ ਵਿੱਚ ਬਿਜਾਈ ਕੀਤੀ ਸੀ ਤੇ ਸਾਡੇ ਏਰੀਏ ਦੇ ਹਿਸਾਬ ਨਾਲ ਅਠਵੰਜਾ ਮਣ ਝਾੜ ਆਇਆ। ਆਮ ਸਾਡਾ ਝਾੜ ਰਹਿੰਦਾ ਜੀ ਪੰਜਾਹ ਤੋਂ ਪਚਵੰਜਾ ਦੇ ਵਿੱਚ ਵਿੱਚ, ਤੇ ਇਸ ਮੱਲਚਿੰਗ ਵਾਲੀ ਕਣਕ ਦਾ ਅਠਵੰਜਾ ਮਣ ਤੋਂ ਉੱਤੇ ਆਇਆ ਸੀ ਬਾਰਾਂ ਕਿੱਲੋ ਕੁਛ। ਤੇ ਬਹੁਤ ਵਧੀਆ ਤਰੀਕਾ ਹੈਗਾ ਜੀ ਬਿਨਾਂ ਅੱਗ ਲਾਉਣ ਤੋਂ, ਤੇ ਨਾਲੇ ਸਸਤਾ ਪੈਂਦਾ, ਕੋਈ ਬਾਹਲਾ ਖਰਚਾ ਨਹੀਂ ਪੈਂਦਾ ਹੈਗਾ ਇਹਦੇ 'ਚ। ਤੇ ਆਹ ਜਿਹੜੇ ਹੈਗੇ ਆਪਣੇ ਦੋ ਕਿੱਲੇ, ਇਹਨਾਂ ਨੂੰ ਅੱਜ ਬਿਜਾਈ ਕਰ ਰਹੇ ਸੀ, ਆ ਪਾਣੀ ਲਗਾ ਰਹੇ ਸੀ ਆਵੇ। ਤੇ ਇਹਨੂੰ ਸੱਤ ਤਰੀਕ ਨੂੰ ਬਿਜਾਈ ਕੀਤੀ ਸੀਗੀ ਤੇ ਉਧਰ ਵਾਲੇ ਨੂੰ ਨੌ ਨੌ ਤਰੀਕ ਨੂੰ ਪਾਣੀ ਲਗਾਇਆ ਸੀ। ਕੁਛ ਉਧਰ ਦੋ ਕਿੱਲੇ ਉੱਕੀ ਵੀ ਹੋਈ ਆ, ਉਹ ਤੁਹਾਨੂੰ ਮੈਂ ਦਿਖਾਉਣਾ। ਸਭ ਤੋਂ ਪਹਿਲਾਂ ਜੇ ਇਹਦੀ ਬਿਜਾਈ ਦੀ ਵਿਧੀ ਦੀ ਆਪਾਂ ਗੱਲ ਕਰਦੇ ਹਾਂ ਤੇ ਬਿਜਾਈ ਕਿਸ ਤਰ੍ਹਾਂ ਕੀਤੀ ਜਾਂਦੀ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਮਸ਼ੀਨ ਮਤਲਬ ਝੋਨਾ ਵੱਢ ਦਿੰਦੀ ਆ, ਵੱਢਣ ਤੋਂ ਬਾਅਦ ਜਿਹੜੀਆਂ ਲਾਈਨਾਂ ਪਿੱਛੇ ਬਣਦੀਆਂ, ਜੇ ਤਾਂ ਐਸ ਐਮ ਐਸ ਨਾਲ ਵਢਾਇਆ ਹੋਇਆ ਤੇ ਵਧੀਆ ਗੱਲ ਆ, ਨਹੀਂ ਵਢਾਇਆ ਐਸ ਐਮ ਐਸ ਨਾਲ ਤੇ ਫਿਰ ਆਪਾਂ ਨੂੰ ਜਿਹੜੀਆਂ ਲਾਈਨਾਂ ਉਹ ਖਿਲਾਰਨੀਆਂ ਪੈਣਗੀਆਂ, ਜਾਂ ਤਾਂ ਰੀਪਰ ਉੱਚਾ ਚੱਕ ਕੇ ਫੁੱਲ ਲਿਫਟ ਚੱਕ ਕੇ ਮਾਰ ਸਕਦੇ ਹਾਂ ਆਪਾਂ, ਜਿਹਦੇ ਲਾਈਨਾਂ ਪਤਲੀਆਂ ਹੋ ਜਾਣ, ਤੇ ਜਾਂ ਫਿਰ ਡੰਡਿਆਂ ਦੇ ਨਾਲ ਬੰਦੇ ਲਗਾ ਕੇ ਉਹਨਾਂ ਨੂੰ ਪਤਲਾ ਕਰਨਾ ਪਊਗਾ। ਤੇ ਉਹਨਾਂ ਨੂੰ ਪਤਲਾ ਕਰਨ ਤੋਂ ਬਾਅਦ ਵਿੱਚ ਫਿਰ ਆਪਾਂ ਬੀਜ ਦਾ ਤੇ ਡੀ ਏ ਪੀ ਦਾ ਜੋ ਵੀ ਤੁਸੀਂ ਖਾਦਾਂ ਪਾਉਣੀਆਂ ਚਾਹੁੰਦੇ ਹੋ ਉਹਦਾ ਛੱਟਾ ਮਾਰ ਸਕਦੇ ਹਾਂ। ਉਹਦਾ ਛੱਟਾ ਮਾਰਨ ਤੋਂ ਬਾਅਦ ਵਿੱਚ ਫਿਰ ਆਪਾਂ ਰੀਪਰ ਥੋੜ੍ਹਾ ਉੱਚਾ ਰੱਖ ਕੇ ਮਾਰਨਾ ਹੈ, ਜਿਸ ਤਰ੍ਹਾਂ ਤੁਸੀਂ ਇਸ ਵਾਹਣ ਦੇ ਵਿੱਚ ਦੇਖ ਰਹੇ ਹੋ ਕਿ ਕੁਛ ਬੁੱਥੇ ਅੱਧੇ ਕੁ ਖੜ੍ਹੇ ਥੱਲੇ ਥੋੜ੍ਹੇ ਥੋੜ੍ਹੇ ਚਾਰ ਚਾਰ ਇੰਚ, ਬਸ ਚਾਰ ਪੰਜ ਇੰਚ ਉੱਚਾ ਰੱਖ ਕੇ ਰੀਪਰ ਮਾਰਨਾ, ਤੇ ਜਿਹਦੇ ਨਾਲ ਕੋਈ ਤੇ ਬਾਹਲੀਆਂ ਵੱਡੀਆਂ ਕੋਈ ਢੇਰੀਆਂ ਨਾ ਬਣਨ। ਅਗਰ ਕੋਈ ਢੇਰੀ ਵੱਡੀ ਬਣਦੀ ਹੈ ਤੇ ਉਹਨਾਂ ਢੇਰੀਆਂ ਨੂੰ ਆਪਾਂ ਖਿਲਾਰ ਦੇਣਾ, ਪਤਲਾ ਕਰ ਦੇਣਾ, ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਕਰ ਦੇਣਾ ਉਹਨਾਂ ਨੂੰ। ਤੇ ਇਹ ਸਾਰਾ ਕੁਛ ਕਰਨ ਤੋਂ ਬਾਅਦ ਵਿੱਚ ਫਿਰ ਆਪਾਂ ਪਾਣੀ ਲਗਾਉਣਾ ਜੀ। ਪਾਣੀ ਬਿਲਕੁਲ ਪਤਲਾ ਲਗਾਉਣਾ, ਜਿੰਨਾ ਵੀ ਛੇਤੀ ਪਾਣੀ ਸੁੱਕ ਜਾਵੇ ਫਿਰ ਬੀਜ ਗਲਣ ਦੀ ਸਮੱਸਿਆ ਨਹੀਂ ਆਉਂਦੀ ਹੈਗੀ। ਤੇ ਆਹ ਤੁਸੀਂ ਦੇਖ ਰਹੇ ਹੋ ਦੋ ਕਿੱਲੇ ਆਪਾਂ ਇਹਦੀ ਬਿਜਾਈ ਆਪਾਂ ਦੋ ਤਰੀਕ ਨੂੰ ਪਾਣੀ ਲਗਾਇਆ ਸੀਗਾ, ਤੇ ਉੱਪਰੋਂ ਤਾਂ ਸ਼ਾਇਦ ਘੱਟ ਦਿਖ ਰਹੀ ਹੋਵੇ, ਮੈਂ ਤੁਹਾਨੂੰ ਬੈਠ ਕੇ ਦਿਖਾਉਣਾ ਇਹਨੇ। ਤੇ ਇਹ ਤੁਸੀਂ ਦੇਖ ਰਹੇ ਹੋ ਕਿੰਨਾ ਵਧੀਆ ਜੰਮ ਹੈਗਾ ਕਣਕ ਦਾ, ਬਾਹਰ ਆਈ ਹੋਈ ਆ। ਤੇ ਜੇ ਦੇਖਿਆ ਜਾਵੇ ਤੇ ਮੇਰੇ ਹਿਸਾਬ ਦੇ ਨਾਲ ਤਾਂ ਬਹੁਤ ਵਧੀਆ ਤਰੀਕਾ ਹੈਗਾ ਜੀ ਇਹ ਬਿਜਾਈ ਦਾ, ਕਿਉਂਕਿ ਇੱਕ ਤਾਂ ਅੱਗ ਨਹੀਂ ਲਗਾਉਣੀ ਪੈਂਦੀ, ਇੱਕ ਇਹ ਪਰਾਲੀ ਵਿੱਚੇ ਹੀ ਗਲ ਜਾਂਦੀ ਹੈ, ਹੌਲੀ ਹੌਲੀ ਖਾਦ ਬਣਦੀ ਹੈ ਇਹਦੀ। ਤੇ ਇੱਕ ਆਪਣਾ ਕੋਈ ਵਾਹੀ ਦਾ ਖਰਚਾ ਨਹੀਂ ਆਇਆ, ਰੀਪਰ ਦਾ ਖਰਚਾ ਹੈਗਾ ਜੀ। ਰੀਪਰ ਤਾਂ ਆਪਾਂ ਜੇ ਆਪਾਂ ਅੱਗ ਲਗਾਉਣੀ ਆ ਤਾਂ ਵੀ ਮਾਰਨਾ ਹੀ ਆ, ਤੇ ਜੇ ਆਪਾਂ ਗੱਠਾਂ ਬਣਾਉਣੀਆਂ ਤਾਂ ਵੀ ਰੀਪਰ ਮਾਰਨਾ। ਅਗਰ ਤੁਹਾਡੇ ਕੋਲੇ ਮਲਚਰ ਹੈਗਾ, ਤੁਸੀਂ ਮਲਚਰ ਵੀ ਮਾਰ ਸਕਦੇ ਹੋ, ਕਿਉਂਕਿ ਮਲਚਰ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਕਰਦਾ ਹੈਗਾ। ਤੁਸੀਂ ਕਈ ਥਾਵਾਂ 'ਤੇ ਦੇਖ ਰਹੇ ਹੋ ਵਿੱਚ ਵਿੱਚ ਹਜੇ ਕਣਕ ਬਾਹਰ ਨਹੀਂ ਆਈ, ਆਊਗੀ ਇੱਕ ਅੱਧੇ ਦਿਨ ਤੱਕ, ਉੱਥੋਂ ਵੀ ਬਾਹਰ ਆ ਜਾਊਗੀ, ਕਿਉਂਕਿ ਥੱਲੇ ਉੱਗੀ ਹੋਈ ਆ ਕਣਕ ਸਾਰੀ ਇਹਦੇ। ਤੇ ਜਿਹੜੀਆਂ ਮੈਂ ਲਾਈਨਾਂ ਖਿਲਾਰਨ ਦੀ ਗੱਲ ਕਰਦਾ ਪਿਆ ਸੀ, ਉਹ ਤੁਸੀਂ ਆ ਉੱਪਰਲਾ ਵਾਹਣ ਦੇਖ ਸਕਦੇ ਆ। ਇਹਦੇ ਵਿੱਚ ਕੱਲ੍ਹ ਨੂੰ ਛੱਟਾ ਮਾਰਾਂਗੇ ਤੇ ਪਰਸੋਂ ਲਾਈਟ ਆਉਣੀ, ਉਹਨੂੰ ਭਰਾਂਗੇ ਨਾਲੇ ਤੇ ਰੀਪਰ ਮਾਰ ਦਾਂਗੇ ਕੱਲ੍ਹ ਨੂੰ। ਇਹਦੇ 'ਚ ਲਾਈਨਾਂ ਖਿਲਰੀਆਂ ਹੋਈਆਂ ਜੀ ਆਵੇ, ਤੇ ਇਹ ਡੰਡਿਆਂ ਨਾਲ ਖਿਲਾਰੀਆਂ ਹੋਈਆਂ ਆਪ। ਤੇ ਇਹ ਬਹੁਤ ਵਧੀਆ ਤਰੀਕਾ ਹੈਗਾ ਜੀ, ਆਪਣੇ ਵਾਹੀ ਦਾ ਖਰਚਾ ਬਚ ਗਿਆ ਜੀ ਇੱਕ, ਤੇ ਉਸ ਤੋਂ ਬਾਅਦ ਵਿੱਚ ਜਿਹੜਾ ਨਦੀਨਨਾਸ਼ਕ ਸਪਰੇਆਂ ਹੁੰਦੀਆਂ ਉਹਦਾ ਖਰਚਾ ਬਚਦਾ ਜੀ, ਕਿਉਂਕਿ ਇਹਦੇ ਵਿੱਚ ਨਦੀਨ ਤਾਂ ਕੋਈ ਉੱਗਦਾ ਹੀ ਨਹੀਂ। ਜਿੱਥੇ ਕਿਤੇ ਥੋੜ੍ਹੀ ਬਹੁਤੀ ਥਾਂ ਬਿਨਾਂ ਪਰਾਲੀ ਤੋਂ ਰਹਿ ਗਈ, ਉੱਥੇ ਚਾਹੇ ਉੱਗ ਸਕਦਾ, ਅਦਰਵਾਈਜ਼ ਇਹਦੇ ਵਿੱਚ ਨਦੀਨ ਤਾਂ ਕੋਈ ਉੱਗਦਾ ਹੀ ਨਹੀਂ ਹੈਗਾ। ਮੇਰੇ ਹਿਸਾਬ ਦੇ ਨਾਲ ਬਹੁਤ ਵਧੀਆ ਤਰੀਕਾ ਹੈਗਾ ਜੀ। ਮੈਂ ਤਾਂ ਸਾਢੇ ਤੇਰਾਂ ਕਿੱਲੇ ਦੇ ਕਰੀਬ ਬਿਜਾਈ ਕਰ ਦੇਣ ਲੱਗਾ, ਦਸ ਕਿੱਲਿਆਂ ਦੀ ਹੋ ਚੁੱਕੀ ਆ, ਢਾਈ ਕਿੱਲੇ ਇਹ ਆ, ਕੁਛ ਉੱਧਰ ਅੱਧਾ ਪੌਣਾ ਕਿੱਲਾ ਉੱਧਰ ਹੈਗਾ। ਤੇ ਬਹੁਤ ਵਧੀਆ ਤਰੀਕਾ ਹੈਗਾ। ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਆਪਾਂ ਵੀ ਇਹ ਬਿਜਾਈ ਤੁਸੀਂ ਸਾਰੀ ਕਰੋ, ਤੁਸੀਂ ਕੁਛ ਅਗਲੇ ਸਾਲ ਤੋਂ ਕੁਛ ਅੱਧਾ ਕਿੱਲਾ ਕਿੱਲੇ ਦਾ ਟਰਾਇਲ ਜ਼ਰੂਰ ਕਰੋ। ਅਗਰ ਟਰਾਇਲ ਕਰਾਂਗੇ ਤਾਂ ਫਿਰ ਹੀ ਆਪਾਂ ਅੱਗੇ ਤੋਂ ਹੋਰ ਵੱਧ ਬਿਜਾਈ ਕਰਾਂਗੇ। ਤੇ ਇਹਦੇ ਵਿੱਚ ਆਪਾਂ ਨੂੰ ਫਾਇਦੇ ਬਹੁਤ ਜ਼ਿਆਦਾ, ਉਹ ਤੁਹਾਨੂੰ ਮੈਂ ਦੱਸ ਚੁੱਕਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਇਸ ਵੀਡੀਓ ਨੂੰ ਹੋਰ ਵੀ ਕਿਸਾਨਾਂ ਤੱਕ ਸ਼ੇਅਰ ਕਰੋ ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਇਸੇ ਕਣਕ ਦੀਆਂ ਮੈਂ ਹੋਰ ਵੀ ਵੀਡੀਓ ਮਹੀਨੇ ਬਾਅਦ ਕਿਸ ਤਰ੍ਹਾਂ ਦੀ ਆ, ਦੋ ਮਹੀਨੇ ਬਾਅਦ ਕਿਸ ਤਰ੍ਹਾਂ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਸ਼ੇਅਰ ਕਰਦਾ ਰਹੂੰਗਾ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ।